ਹਾਂ ਜੀ ਸੱਜਣੋ, ਅਸੀਂ ਮੁੜ ਆ ਗਏ ਹਾਂ ਤੁਹਾਡੇ ਮਨਪਸੰਦ ਸੈਕਸ਼ਨ ਨਾਲ Books Summary in Punjabi. ਅੱਜ ਗੱਲ ਕਰਾਂਗੇ ਉਸ ਬੰਦੇ ਦੀ ਜਿਸ ਦੇ ਹੱਥ 'ਚ ਨਾ ਸੀ ਹਥਿਆਰ, ਨਾ ਕੋਈ ਤਾਕਤ ਦਾ ਜ਼ੋਰ, ਪਰ ਉਸ ਨੇ ਬਰਤਾਨਵੀ ਰਾਜ ਦੀਆਂ ਨੀਹਾਂ ਹਿਲਾ ਦਿੱਤੀਆਂ। ਨਾ ਗੁੱਸਾ, ਨਾ ਨਫ਼ਰਤ, ਸਿਰਫ ਤੇ ਸਿਰਫ ਸੱਚ ਤੇ ਅਹਿੰਸਾ। ਹਾਂ ਜੀ, ਅਸੀਂ ਗੱਲ ਕਰ ਰਹੇ ਹਾਂ ਮੋਹਨਦਾਸ ਕਰਮਚੰਦ ਗਾਂਧੀ ਦੀ ਅਤੇ ਉਸ ਦੀ ਕਿਤਾਬ ਮੇਰੇ ਸੱਚ ਦੇ ਤਜਰਬੇ ਦੀ। ਇਹ ਸਿਰਫ ਆਤਮਕਥਾ ਨਹੀਂ, ਇਹ ਸੱਚ ਦੇ ਰਸਤੇ ਤੇ ਤੁਰਦੇ ਇੱਕ ਇਨਸਾਨ ਦੀ ਜੁਝਾਰੂ ਕਹਾਣੀ ਹੈ, ਜਿੱਥੇ ਇੱਕ ਆਮ ਵਕੀਲ ਇੱਕ ਮਹਾਨ ਆਤਮਾ ਬਣਦਾ ਹੈ। ਤਾਂ ਤਿਆਰ ਰਹੋ ਜੀ, ਕਿਉਂਕਿ ਇਹ ਕਹਾਣੀ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ। ਪੂਰੇ ਵੀਡੀਓ ਤੇ ਸੱਚੇ ਤਜਰਬਿਆਂ ਲਈ ਫੁੱਲ ਸਮਰੀ ਜਲਦੀ ਆ ਰਹੀ ਹੈ, ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।